ਹੈਲੋ ਦੋਸਤੋ, ਕੀ ਹਾਲ ਚਾਲ ਨੇ? ਠੀਕ ਠਾਕ ਹੋ ਦੋਸਤੋ? ਆਪਾਂ ਪਹੁੰਚੇ ਹਾਂ ਸਤਲੁਜ ਦਰਿਆ ਤੇ ਅੱਜ ਉੱਨੀ ਤਰੀਕ ਤੇ ਤਕਰੀਬਨ ਪੰਜ ਦਾ ਟਾਈਮ ਹੈਗਾ ਹੈ, ਸ਼ਾਮ ਦੀ ਅਪਡੇਟ। ਅੱਜ ਆਪਾਂ ਪੰਜ ਵਜੇ ਹੀ ਪਹੁੰਚੇ ਹਾਂ ਤੇ ਤੁਸੀਂ ਦੇਖ ਸਕਦੇ ਹੋ ਸਤਲੁਜ ਦਰਿਆ ਜਿਹੜਾ ਹੈ ਕਿੱਦਾਂ ਚੱਲਦਾ, ਠਾਠਾ ਮਾਰਦਾ। ਵੇਖੋ, ਦੇਖ ਸਕਦੇ ਹੋ। ਤੇ ਆ ਜਿੱਥੇ ਕਲਾਲੀ ਲੱਗੀ ਏ, ਸੁਬਾਹ ਆਪਾਂ ਆਏ ਸੀ ਤੇ ਇੱਥੇ ਇੱਕ ਅੱਟੀ ਸੀਗੀ ਜਿਹੜੀ ਪੂਰੀ ਦਿਸਦੀ ਸੀ, ਪਰ ਹੁਣ ਇਸ ਟਾਈਮ ਪੂਰੀ ਪਾਣੀ ਨਾਲ ਢੱਕੀ ਗਈ, ਦੇਖ ਸਕਦੇ ਹੋ। ਤੇ ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਸਾਡੇ ਵੀਰ ਭਰਾ ਹੈਗੇ ਵੀ ਨੇ ਵੀਡੀਓ ਨੂੰ ਅੱਗੇ ਜਿਹੜੇ ਸ਼ੇਅਰ ਕਰ ਕਰ ਦਿੰਦੇ ਨੇ, ਤੇ ਮੈਂ ਬਹੁਤ ਬਹੁਤ ਧੰਨਵਾਦ ਕਰਨਾ ਸਾਡੇ ਵੀਰਾਂ ਭਰਾਵਾਂ ਦਾ ਕਿ ਸਹੀ ਜਾਣਕਾਰੀ ਜਿਹੜੀ ਗਾਂਹ ਤੱਕ ਪਹੁੰਚਾ ਦਿੰਦੇ ਨੇ। ਤੇ ਦੇਖ ਸਕਦੇ ਹੋ ਪਾਣੀ ਜਿਹੜਾ ਪੂਰਾ ਚੱਲ ਰਿਹਾ ਹੈ। ਆ ਦੇਖੋ, ਚੈੱਕ ਕਰੋ, ਪਾਣੀ ਪੂਰਾ ਚੱਲ ਰਿਹਾ, ਵੇਖ ਸਕਦੇ ਹੋ। ਆਪਾਂ ਹੁਣ ਪਹੁੰਚੇ ਹਾਂ ਇੱਥੇ ਸਤਲੁਜ ਦਰਿਆ ਤੇ। ਤੇ ਜਿਹੜੇ ਡੈਮ ਦੇ ਨੇ ਗੇਟ ਅੱਜ ਭਾਖੜਾ ਦੇ ਖੋਲੇ ਗਏ ਨੇ ਚੈਕਿੰਗ ਵਾਸਤੇ, ਤੇ ਕਿਤੇ ਨਾ ਕਿਤੇ ਡਰ ਜ਼ਰੂਰ ਹੈਗਾ, ਕਿਉਂਕਿ ਪਾਣੀ ਜਿਹੜਾ ਹੈ ਛੱਡਣਗੇ। ਜੇ ਅੱਜ ਪੰਜ ਇੱਕ ਵਜੇ ਤੋਂ ਲੈ ਤੇ ਪੰਜ ਵਜੇ ਤੱਕ ਪਹਿਲਾਂ ਇੱਕ ਫੁੱਟ, ਫਿਰ ਦੋ ਫੁੱਟ, ਤੇ ਪੰਜ ਵਜੇ ਤੱਕ ਵੀ ਉਹਨਾਂ ਚੈਕਿੰਗ ਕਰਨਾ ਹੈ ਕਿ ਉਦੋਂ ਬਾਅਦ ਤੱਕ ਵੀ ਕੋਈ ਆਪਾਂ ਕਹਿ ਨਹੀਂ ਸਕਦੇ ਦੋਸਤੋ। ਤੇ ਜੇ ਚੈਕਿੰਗ ਹੀ ਹੈ ਤਾਂ ਕਹਿਣ ਦਾ ਮਤਲਬ ਡੈਮਾਂ ਦੇ ਵਿੱਚ ਪਾਣੀ ਵਧੀ ਜਾਂਦਾ, ਤਾਂ ਪਾਣੀ ਕਿਤੇ ਨਾ ਕਿਤੇ ਜ਼ਰੂਰ ਛੱਡਣਗੇ, ਦੇਖ ਸਕਦੇ ਹੋ।